ਹਿਸਾਬ ਵੀ ਲਿਆ ਜਾਵੇਗਾ ਇਹਨਾਂ ਪੈਸਿਆਂ ਦਾ ਜਿਹੜੇ ਹੁਣ ਪਿੰਡੋਂ ਪਿੰਡੀ ਆ, ਕਿਤੇ ਦਸ ਲੱਖ ਦੇਤਾ, ਕਿਤੇ ਪੰਜ ਲੱਖ, ਕਿ ਜਾਂ ਪਹਿਲਾਂ ਵਾਂਗੂ ਇੱਕ ਵਾਰੀ ਐਮਐਲਏ ਦੇ ਗਿਆ ਤੇ ਬਾਅਦ ਚ ਕੋਈ ਗੱਲ ਨਹੀਂ, ਜਿਹੜੇ ਕੋਈ ਨਾਲ ਦੇ ਬੰਦੇ ਉਹ ਵਰਤ ਲਓ ਭਾਵੇਂ, ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਹੋਣ ਵਾਲਾ ਜੀ?
ਤੁਸੀਂ ਵੇਖਿਆ ਆਪਾਂ ਲੋਕਾਂ ਦਾ ਇਕੱਠ ਕਰਕੇ ਪੈਸੇ ਦਿੱਤੇ ਨੇ, ਤੇ ਇਹਦਾ ਮਤਲਬ ਕੀ ਹੈ?
ਜੀ।
ਜੇ ਉਹ ਖਾਊਗਾ ਕੋਈ ਤਾਂ ਮਰੂਗਾ।
ਜੀ।
ਠੀਕ ਹੈ, ਉਹ ਗੱਲ ਹੈ ਨਹੀਂ ਕਿ ਪਹਿਲਾਂ ਕੀ ਹੁੰਦਾ ਸੀ, ਇੱਕ ਬੰਦੇ ਨੂੰ ਪਿੰਡ ਵਾਲੇ ਨੂੰ ਸੱਦਦੇ ਹੁੰਦੇ ਕਮਰੇ 'ਚ ਕਿ ਆਹ ਲੈ ਪਾਊ, ਇੰਨੇ ਲੱਖ ਲੈ ਜਾ, ਇੰਨੇ ਦੇ ਜਾ, ਤੇ ਬਾਕੀ ਤੂੰ ਵੇਖ ਤੇਰਾ ਕੰਮ ਵੇਖ, ਪਰ ਵੋਟਾਂ ਤੇਰੇ ਤੋਂ ਲੈਣੀਆਂ। ਹੁੰਦਾ ਸੀ ਨਾ।
ਜੀ। ਜ਼ਰੂਰ ਪੁੱਛਣਾ ਚਾਹਾਂਗਾ, ਜਦੋਂ ਕਿ ਖਡੂਰ ਸਾਹਿਬ ਹਲਕੇ ਨੂੰ ਇੱਕ ਵੱਡੀ ਦੇਣ ਮਿਲੀ ਹੈ ਪੰਜਾਬ ਸਰਕਾਰ ਵੱਲੋਂ, ਥਰਮਲ ਪਲਾਂਟ ਖਰੀਦ ਕੇ ਝੋਲੀ ਪਾਇਆ ਗਿਆ, ਪਰ ਉੱਥੇ ਵਿਰੋਧੀ ਪਾਰਟੀ ਦੀ ਇੱਕ ਪੋਸਟ ਪਤਾ ਕੀ ਸਾਹਮਣੇ ਆਈ, ਪੱਚੀ ਪੱਚੀ ਪੰਜਾਹ ਤੇ ਸਾਡੇ ਹਲਕੇ ਦਾ ਐਮਐਲਏ ਫੋਟੋ 'ਚ ਲੱਭ ਕੇ ਵਿਖਾ ਜਦੋਂ ਉਦਘਾਟਨ ਹੁੰਦਾ, ਕੀ ਇਸ ਤੇ?
ਉਹ ਮੈਂ ਵਿਰੋਧੀਆਂ ਨੂੰ ਕਹਿਣਾ ਚਾਹੁੰਦਾ, ਮੇਰੇ ਕੋਲ ਅਜੇ ਹੈਲੀਕਾਪਟਰ ਨਹੀਂ ਹੈਗਾ ਤੇ ਇਸ ਕਰਕੇ ਹੋ ਜਾਂਦਾ ਕਿਉਂਕਿ ਉੱਥੇ ਪਹੁੰਚਦਿਆਂ ਮੈਂ ਥੋੜ੍ਹਾ ਲੇਟ ਹੋ ਗਿਆ, ਤੇ ਬਾਕੀ ਫਿਰ ਵੀ ਮੈਂ ਉੱਥੇ ਪਹੁੰਚਿਆ, ਤੇ ਫਿਰ ਤੇ ਮੇਰੀ ਰੈਲੀ 'ਚ ਵੀ ਨਹੀਂ ਲੱਭਣੀ, ਕਿਉਂਕਿ ਰੈਲੀ 'ਚ ਵੀ ਮੈਂ ਉਹ ਉੱਧਰੋਂ ਤੁਹਾਨੂੰ ਪਤਾ ਬਾਈ ਏਅਰ ਆ ਗਏ ਤੇ ਮੈਂ ਥੋੜ੍ਹਾ ਆਉਂਦਿਆਂ ਰਸਤੇ ਟਾਈਮ ਲੱਗ ਗਿਆ, ਜਾਮ ਲੱਗ ਗਿਆ, ਤੇ ਰੈਲੀ 'ਚ ਵੀ ਲਾਸਟ ਪਹੁੰਚਿਆ ਵਾਂ।
ਜੀ। ਜੀ। ਹਾਂਜੀ। ਹਾਂਜੀ।
ਬਾਕੀ ਉਹ ਤੁਹਾਡੇ ਵਾਂਗੂ ਨਹੀਂ ਹੈਗਾ, ਉਹਨਾਂ ਨੂੰ ਕਹੋਗੇ ਹਰ ਗੱਲ ਦੀ ਫੋਟੋ ਅਸੀਂ ਉਹ ਕਰਨੀ ਹੁੰਦੀ ਆ ਕਿ ਜੇ ਕਿਸੇ ਦੇ ਅਫਸੋਸ 'ਤੇ ਗਏ ਤੇ ਤਾਂ ਵੀ ਫੋਟੋ ਵੱਡੀ ਕਰਕੇ ਸਵੇਰੇ ਅਖਬਾਰ 'ਚ ਲਵਾ ਦੇਣੀ, ਫਲਾਣੇ ਦੇ ਅਫਸੋਸ ਕੀਤਾ।
ਜੀ।
ਜੇ ਕਿਸੇ ਵਿਆਹ 'ਤੇ ਗਏ ਉੱਥੇ ਫੋਟੋ ਕਲਚਰ ਮੇਰੇ 'ਚ ਉਹ ਹੈ ਨਹੀਂ, ਤੇ ਤੁਹਾਨੂੰ ਪਤਾ ਮੈਂ ਤਾਂ ਇੰਨਾ ਜ਼ਿਆਦਾ, ਤੁਸੀਂ ਆ ਜਾਂਦੇ ਮੀਡੀਆ ਵਾਲੇ ਵੀਰ ਤੇ ਤੁਸੀਂ ਗੱਲ ਕਰ ਲੈਂਦੇ ਤੇ ਮੈਂ ਕਰ ਰੱਖ ਲੈਂਦਾ ਅੱਗੇ ਗੱਲ।
ਅੱਜ ਹਲਕੇ ਦੇ ਪਿੰਡਾਂ ਦੇ ਵਿੱਚ ਪੈਸੇ ਵੰਡੇ ਜਾ ਰਹੇ ਨੇ, ਇਹ ਇਲੈਕਸ਼ਨ ਤੋਂ ਬਾਅਦ ਵੀ, ਲੋਕ ਸਭਾ ਤੋਂ ਬਾਅਦ ਵੀ ਕੰਮ ਜਾਰੀ ਰਹੇਗਾ ਜਾਂ ਫਿਰ ਸਿੱਧਾ ਵੀ ਸਤਾਈ 'ਚ ਵੋਟਾਂ ਲੈਣੀਆਂ ਉਦੋਂ?
ਆ ਨਹੀਂ ਨਹੀਂ, ਇਹ ਤੋਂ ਬਾਅਦ ਜ਼ਿਆਦਾ ਦੇਵਾਂਗੇ ਸਗੋਂ ਆਪਾਂ।
ਅੱਛਾ ਜੀ।
ਨਹੀਂ ਤਾਂ ਅਸੀਂ ਪਿੱਛੇ ਵੀ ਨਹੀਂ ਰੋਕੇ, ਇਹ ਤਾਂ ਪਿੱਛੇ ਇਹ ਵੀ ਪੈਸੇ ਸਿੱਧੇ ਖਾਤੇ 'ਚ ਤੁਰੇ ਜਾਂਦੇ ਸੀ ਪੰਚਾਇਤਾਂ ਦੇ।
ਜੀ। ਜੀ।
ਇਹ ਤਾਂ ਹੁਣ ਲੋਕਾਂ ਨੂੰ ਜਾ ਕੇ ਦੱਸਿਆ ਹੀ ਆ ਬਸ ਵੀ ਇੰਨੇ ਪੈਸੇ ਤੁਹਾਡੇ ਪਏ ਜੇ ਭਾਈ ਵਰਤ ਲਓ।
ਜੀ।
ਠੀਕ ਆ, ਉਹਨੂੰ ਤੁਸੀਂ ਹੁਣ ਵੰਡਣੇ ਕਹਿ ਲਓ, ਦੱਸਣੇ ਕਹਿ ਲਓ, ਜਿੱਦਾਂ ਮਰਜ਼ੀ। ਅਸੀਂ ਪਹਿਲਾਂ ਬੜੇ ਪੈਸੇ ਦਿੱਤੇ ਨੇ ਡੇਢ ਸਾਲ 'ਚ, ਜਿੰਨੇ ਵੀ ਪੈਸੇ ਹੈਗੇ ਨੇ ਪੰਚਾਇਤਾਂ ਨੂੰ ਦਿੱਤੇ ਨੇ।
Punjab Aab Tak ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਆਖਦੇ ਆ, ਤੇ ਹਲਕਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਹਲਕਾ ਖਡੂਰ ਸਾਹਿਬ ਤੋਂ ਸਾਡੇ ਨਾਲ ਨੇ। ਅੱਜ ਪਿੰਡਾਂ ਦੇ ਵਿੱਚ ਗ੍ਰਾਂਟਾਂ ਦੇਣ ਦਾ ਸਿਲਸਿਲਾ ਵੀ ਜਾਰੀ ਹੈ, ਸਾਰੇ ਸਵਾਲ ਕਰਾਂਗੇ, ਸਾਡੇ ਨਾਲ ਬਣੇ ਨੇ ਕਿਸ ਤਰੀਕੇ ਦੇ ਨਾਲ ਪਿੰਡਾਂ ਦਾ ਵਿਊ ਹੈ, ਕਿਉਂਕਿ ਦਸ ਪੰਦਰਾਂ ਦਿਨਾਂ ਤੱਕ ਜਿਹੜਾ ਹੈ ਚੋਣ ਜਾਬਤਾ ਲੱਗ ਜਾਣਾ, ਤਾਂ ਸਾਰੀਆਂ ਹੀ ਪਾਰਟੀਆਂ ਦੇ ਲੀਡਰਾਂ ਵੱਲੋਂ ਜਿਹੜੀ ਹਲਚਲ ਤੇਜ਼ ਹੋਈ ਹੈ। ਲਾਲਪੁਰਾ ਸਾਹਿਬ ਮੌਜੂਦਾ ਸੱਤਾ ਧਿਰ ਤੋਂ ਐਮਐਲਏ ਖਡੂਰ ਸਾਹਿਬ ਤੋਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ। ਲਾਲਪੁਰਾ ਸਾਹਿਬ, ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ, ਭਾਵਨਾਵਾਂ ਕੀ ਨੇ ਜੀ?
ਅਸਲ ਦੇ ਵਿੱਚ ਇਹ ਚੋਣਾਂ ਨੂੰ ਲੈ ਕੇ ਨਹੀਂ ਹੈਗਾ, ਬਸ ਇੰਨਾ ਕਿ ਚੋਣ ਜਾਬਤਾ ਲੱਗ ਜਾਣਾ ਹੈ ਤੇ ਸਾਡੇ ਕੋਲ ਨਾ ਕੁਝ ਪੈਸੇ ਪਏ ਨੇ ਪਿੰਡਾਂ ਦੀਆਂ ਗ੍ਰਾਂਟਾਂ ਜਿਹੜੀਆਂ, ਤੇ ਉਹਨਾਂ ਨੂੰ ਲੈ ਕੇ ਆ ਕੇ ਉਹ ਅਸੀਂ ਲੋਕਾਂ ਤੱਕ, ਜਿਹੜੇ ਪਿੰਡ ਦੇ ਸਾਥੀ ਨੇ ਉਹਨਾਂ ਤੱਕ ਪਹੁੰਚਾ ਰਹੇ ਹਾਂ ਕਿ ਭਾਈ ਇੰਨਾ ਪੈਸਾ ਹੈਗਾ ਤੁਹਾਡਾ, ਇਹਨੂੰ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਹੜਾ ਉਹ ਤੁਸੀਂ ਵਰਤ ਲਓ।
ਜੀ ਜੀ। ਜੀ। ਜੀ।
ਜ਼ਰੂਰ ਪੁੱਛਣਾ ਚਾਹਾਂਗਾ ਕਿ ਹਿਸਾਬ ਵੀ ਲਿਆ ਜਾਵੇਗਾ ਇਹਨਾਂ ਪੈਸਿਆਂ ਦਾ ਜਿਹੜੇ ਹੁਣ ਪਿੰਡੋਂ ਪਿੰਡੀ ਆ, ਕਿਤੇ ਦਸ ਲੱਖ ਦੇਤਾ, ਕਿਤੇ ਪੰਜ ਲੱਖ, ਕੇ ਜਾਂ ਪਹਿਲਾਂ ਵਾਂਗੂ ਇੱਕ ਵਾਰੀ ਐਮਐਲਏ ਦੇ ਗਿਆ ਤੇ ਬਾਅਦ ਚ ਕੋਈ ਗੱਲ ਨਹੀਂ, ਜਿਹੜੇ ਕੋਈ ਨਾਲ ਦੇ ਬੰਦੇ ਉਹ ਵਰਤ ਲਓ ਭਾਵੇਂ, ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਹੋਣ ਵਾਲਾ ਜੀ?
ਹਾਂ, ਇਹਦੇ 'ਚ ਇੱਦਾਂ ਕਿ ਤੁਸੀਂ ਅੱਜ ਮੇਰੇ ਨਾਲ ਹੀ ਸੀ, ਤੁਹਾਡੇ ਕੋਈ ਸਾਥੀ ਵੀ ਨਾਲ ਸੀ, ਤੁਸੀਂ ਵੇਖਿਆ ਆਪਾਂ ਲੋਕਾਂ ਦਾ ਇਕੱਠ ਕਰਕੇ ਪੈਸੇ ਦਿੱਤੇ ਨੇ, ਤੇ ਇਹਦਾ ਮਤਲਬ ਕੀ ਹੈ?
ਜੀ ਜੀ ਜੀ
ਜੇ ਉਹ ਖਾਊਗਾ ਕੋਈ ਤਾਂ ਮਰੂਗਾ, ਠੀਕ ਹੈ।
ਜੀ।
ਉਹ ਗੱਲ ਹੈ ਨਹੀਂ ਕਿ ਪਹਿਲਾਂ ਕੀ ਹੁੰਦਾ ਸੀ, ਇੱਕ ਬੰਦੇ ਨੂੰ ਪਿੰਡ ਵਾਲੇ ਨੂੰ ਸੱਦਦੇ ਹੁੰਦੇ ਕਮਰੇ 'ਚ ਕਿ ਆਹ ਲੈ ਪਾਊ ਇੰਨੇ ਲੱਖ ਲੈ ਜਾ, ਇੰਨੇ ਦੇ ਜਾ ਤੇ ਬਾਕੀ ਤੂੰ ਵੇਖ ਤੇਰਾ ਕੰਮ ਵੇਖ, ਪਰ ਵੋਟਾਂ ਤੇਰੇ ਤੋਂ ਲੈਣੀਆਂ। ਹੁੰਦਾ ਸੀ ਨਾ।
ਜੀ
ਆਪਾਂ ਇਹ ਕੰਮ ਨਹੀਂ ਕੀਤਾ। ਆਪਾਂ ਜਿਹੜਾ ਜਨਤਾ ਦਾ ਪੈਸਾ ਵਾ, ਜਨਤਾ ਦੇ ਵਿੱਚ ਜਾ ਕੇ ਕਿਹਾ ਕਿ ਆਹ ਲਓ ਤੁਹਾਡੇ ਟੈਕਸ ਦਾ ਪੈਸਾ ਤੁਹਾਡਾ, ਤੇ ਉਹ ਤੁਸੀਂ ਇਹਨੂੰ ਜਿਹੜਾ ਵਾ ਉਹ ਤੁਹਾਡੇ ਪਿੰਡ ਲਈ ਦਿੱਤਾ ਤੇ ਇਹਨੂੰ ਵਰਤੋ।
ਜੀ। ਖਨੌਰੀ ਬਾਰਡਰ ਤੇ ਜੋ ਮਾਹੌਲ ਹੈ, ਸੱਤਾ ਧਿਰ ਦੇ ਉੱਪਰ ਭਾਂਡਾ ਭੰਨਿਆ ਜਾ ਰਿਹਾ ਕਿ ਪੰਜਾਬ ਦੇ ਵਿੱਚ ਜੋ ਮੁੱਖ ਮੰਤਰੀ ਸਾਹਿਬ ਨੇ ਇਹ ਸੈਂਟਰ ਦੇ ਨਾਲ ਰਲ ਕੇ ਜਿਹੜਾ ਉੱਥੇ ਗੇਮ ਖੇਡੀ ਜਾ ਰਹੀ ਹੈ, ਪੰਜਾਬੀਆਂ ਨੂੰ ਜਿਹੜੀਆਂ ਉੱਥੇ ਪੰਜਾਬੀਆਂ ਤੇ ਗੋਲੇ ਵਰਸ ਰਹੇ ਨੇ ਤੇ ਬਾਨਵੇਂ ਐਮਐਲਏ ਤੋਂ ਇਹ ਵੀ ਵੱਡਾ ਸਵਾਲ ਜੇ ਕਾਂਗਰਸ ਦੇ ਐਮਐਲਏ ਨੇ ਤੇ ਪੋਸਟਾਂ ਪਾਈਆਂ ਕਿ ਬਾਨਵੇਂ ਐਮਐਲਏ ਚੋਂ ਬੋਲਿਆ ਹੀ ਕੋਈ ਨਹੀਂ, ਉੱਥੇ ਗੋਲੀਆਂ ਚੱਲ ਰਹੀਆਂ ਨੇ।
ਆ ਦੇਖੋ, ਸਾਡੇ ਸਾਰੇ ਹੀ ਵਿਧਾਇਕ, ਮੈਂ ਕਾਫੀਆਂ ਦੀ ਫੇਸਬੁੱਕ ਵੇਂਦਾ ਰਹਿੰਦਾ ਕਿ ਉਹਨਾਂ ਨੇ ਲਿਖਿਆ ਕਿ ਬੀਜੇਪੀ ਜਿਹੜੀ ਧੱਕਾ ਕਰ ਰਹੀ ਆ, ਜਾਂ ਆ ਕੋਈ ਦਿਨ ਪਹਿਲਾਂ ਉਹ ਬੱਚੇ ਦੀ ਜਾਨ ਗਈ ਆ ਉਹਦੇ ਤੇ ਲਿਖਿਆ।
ਜੀ
ਸੋ ਵਿਰੋਧੀਆਂ ਦਾ ਕੰਮ ਹੈ ਬੋਲਣਾ, ਉਹਨਾਂ ਬੋਲੀ ਜਾਣਾ, ਪਰ ਪੰਜਾਬ ਸਰਕਾਰ ਆਪਣੇ ਕਿਸਾਨ ਭਰਾਵਾਂ ਦੇ ਨਾਲ ਤੇ ਜਥੇਬੰਦੀਆਂ ਦੇ ਨਾਲ ਬਿਲਕੁਲ ਖੜੀ ਹੈ ਤੇ ਅਸੀਂ ਪੂਰੀ ਸਪੋਰਟ ਕਰ ਰਹੇ ਹਾਂ।
ਕਿਸ ਤਰੀਕੇ ਦੀ ਸਪੋਰਟ ਜਿਹੜੀ ਹੈ ਸਰਕਾਰ ਵੱਲੋਂ ਹੁਣ ਤੱਕ ਦਿੱਤੀ ਜਾ ਰਹੀ ਹੈ, ਕਿਵੇਂ ਦੀ ਸਪੋਰਟ ਜਿਹੜੀ ਕਿਸਾਨਾਂ ਦੀ ਰਹਿਣ ਵਾਲੀ?
ਆ ਦੇਖੋ, ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਨੇ ਕੇਂਦਰ ਦੇ ਮੰਤਰੀ ਸੱਦ ਕੇ ਵਾਰ-ਵਾਰ ਬੈਠਕਾਂ ਕਰਾਈਆਂ ਨੇ ਕਿ ਭਈ ਤੁਸੀਂ ਇਹਨਾਂ ਨੂੰ ਉੱਥੋਂ ਤੱਕ ਜਾਣਾ ਹੀ ਨਾ ਪਵੇ ਤੇ ਇੱਥੇ ਹੀ ਇਹਨਾਂ ਦੀ ਗੱਲ ਬਣ ਜੇ।
ਜੀ ਜੀ
ਜਦੋਂ ਉਹਦੇ ਵਿੱਚ ਸਿੱਟਾ ਨਹੀਂ ਕੋਈ ਨਿਕਲਿਆ, ਉਹ ਤੋਂ ਬਾਅਦ 'ਚ ਕਿਸਾਨ ਗਏ, ਉਹਦੇ ਵਿੱਚ ਵੀ ਪੰਜਾਬ ਸਰਕਾਰ ਨੇ ਜਿਹੜਾ ਵਾ ਪੂਰਾ ਸਾਥ ਦਿੱਤਾ ਤੇ ਕੋਈ ਮੈਡੀਕਲ ਸਾਡੇ ਡਾਕਟਰ ਲੱਗੇ ਨੇ ਵੀ ਜੇ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ ਤਾਂ ਉਹਨਾਂ ਨੂੰ ਆਪਣੇ ਸਰਕਾਰੀ ਹਸਪਤਾਲਾਂ ਦੇ ਵਿੱਚ ਪੰਜਾਬ ਦੇ ਵਿੱਚ ਲੈ ਕੇ ਆਂਦਾ ਜਾਵੇ ਤੇ ਉੱਥੇ ਉਹਦਾ ਜਿਹੜਾ ਵਾ ਇਲਾਜ ਕਰਾਂਗੇ। ਕਿਸਾਨ ਇੱਕ ਸ਼ਹੀਦ ਹੋਇਆ ਤੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਇੱਕ ਕਰੋੜ ਰੁਪਈਆ ਅਸੀਂ, ਇਹ ਪਹਿਲੀ ਵਾਰ ਹੋਇਆ ਕਿ ਕਿਸੇ ਅੰਦੋਲਨ ਦੇ ਵਿੱਚ ਅੰਦੋਲਨ ਕਰਦਿਆਂ ਕਿਸੇ ਸਾਥੀ ਦੀ ਜਾਨ ਜਾਵੇ ਤੇ ਉਹਦੇ ਪਰਿਵਾਰ ਨੂੰ ਇੱਕ ਕਰੋੜ ਰੁਪਈਆ।
ਜੀ ਜੀ
ਵੈਸੇ ਤਾਂ ਅਜਿਹੀ ਘਟਨਾ ਹੋਣੀ ਨਹੀਂ ਚਾਹੀਦੀ, ਕਰੋੜਾਂ ਨਾਲ ਕੁਝ ਨਹੀਂ ਬਣਦਾ, ਕਿਸੇ ਦਾ ਪੁੱਤ ਨਹੀਂ ਜਾਣਾ ਚਾਹੀਦਾ, ਪਰ ਜੇ ਫਿਰ ਵੀ ਘਟ ਗਈ ਹੈ ਤਾਂ ਇੱਕ ਕਰੋੜ ਰੁਪਈਆ ਦੀ ਰਾਸ਼ੀ ਜਿਹੜੀ ਉਹਨੂੰ ਉਹ ਜਾਰੀ ਕਰਨ ਦਾ ਐਲਾਨ ਕੀਤਾ ਹੈ।
ਜੀ। ਜ਼ਰੂਰ ਪੁੱਛਣਾ ਚਾਹਾਂਗਾ ਅੱਜ ਫਿਰ ਕਿੰਨੇ ਕੁ ਪੈਸੇ ਜਿਹੜੇ ਆ ਖਡੂਰ ਸਾਹਿਬ ਵਾਸੀ ਜਿੰਨੇ ਵੀ ਬਣੇ ਹੋਏ ਨੇ, ਕਿੰਨੇ ਕੁ ਪੈਸੇ ਜਿਹੜੇ ਹਲਕੇ ਦੇ ਵਿੱਚ ਦਿੱਤੇ ਗਏ ਨੇ? ਔਰ ਇਹ ਵੀ ਦੱਸਿਆ ਜਾ ਰਿਹਾ ਕਿ ਇਹੋ ਜਿਹੀ ਤਾਂ ਰਾਜਨੀਤੀ ਤਾਂ ਨਹੀਂ ਹੈਗੀ ਕਿ ਇਸ ਪਿੰਡੋਂ ਮੈਂ ਹਾਰਿਆ ਮੈਂ ਨਹੀਂ ਪੈਸਾ ਦੇਣਾ ਕੋਈ ਜੀ?
ਆ ਨਹੀਂ, ਮੈਂ ਆ ਜਿਹੜੇ ਪਿੰਡ ਪਿਛਲੇ ਇਸੇ ਪਿਛਲੇ ਜਾ ਕੇ ਆਏ ਤੇ ਆਪਾਂ ਹਾਰੇ ਆ, ਤੇ ਚਲੋ ਮਜ਼ਾਕ 'ਚ ਪਿੰਡ ਵਾਲਿਆਂ ਨੂੰ ਕਿਹਾ ਕਿ ਵੇਖੋ ਮੈਂ ਹਾਰਿਆ ਵੀ ਆ ਫਿਰ ਵੀ ਤੁਹਾਨੂੰ ਪੈਸੇ ਦੇਣ ਆਇਆ, ਤੇ ਚਲੋ ਵੈਸੇ ਹੀ ਮਜ਼ਾਕ ਦੀ ਇੱਕ ਗੱਲ ਹੋ ਜਾਂਦੀ ਹੈ, ਆਪਣੇ ਕੋਈ ਮਨ 'ਚ ਇੱਦਾਂ ਦਾ ਨਹੀਂ ਹੈਗਾ, ਤੇ ਜੋ ਵੀ ਜਿਹਦਾ ਜੋ ਵੀ ਬਣਦਾ ਤੇ ਉਹ ਅਸੀਂ ਪੈਸੇ ਜਿਹੜੇ ਉਹ ਦੇ ਰਹੇ ਹਾਂ।
ਜੀ ਜੀ। ਲੋਕ ਸਭਾ ਦੀ ਕਿਵੇਂ ਦੀ ਤਿਆਰੀ ਹੈ ਜੀ?
ਲੋਕ ਸਭਾ ਦੀ ਵਧੀਆ ਤਿਆਰੀ ਹੈ, ਆਪਣੇ ਪਿੰਡੋਂ ਪਿੰਡ ਸਾਡੀਆਂ ਟੀਮਾਂ ਮਜ਼ਬੂਤ ਨੇ, ਸਾਡੇ ਲੋਕ ਮਜ਼ਬੂਤ ਨੇ, ਜਿਹੜੇ ਸਾਡੇ ਜਿਨ੍ਹਾਂ ਨੇ ਸਾਨੂੰ ਪਿਛਲੀ ਵਾਰ ਵੋਟ ਪਾਈ ਆ, ਉਹ ਤਿਆਰ ਬੈਠੇ ਨੇ ਕਿ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਤਾਂ ਅਸੀਂ ਬਾਨਵੇਂ ਵਿਧਾਇਕ ਦਿੱਤੇ ਨੇ ਆਵਾਜ਼ ਚੱਕਣ ਲਈ, ਤੇ ਲੋਕ ਸਭਾ ਦੇ ਵਿੱਚ ਵੀ ਸਾਡੀ ਜਿਹੜੀ ਆਵਾਜ਼ ਉਹ ਜਾਣੀ ਚਾਹੀਦੀ ਹੈ।
ਜ਼ਰੂਰ ਪੁੱਛਣਾ ਚਾਹਾਂਗਾ, ਜਦੋਂ ਕਿ ਖਡੂਰ ਸਾਹਿਬ ਹਲਕੇ ਨੂੰ ਇੱਕ ਵੱਡੀ ਦੇਣ ਮਿਲੀ ਹੈ ਪੰਜਾਬ ਸਰਕਾਰ ਵੱਲੋਂ, ਥਰਮਲ ਪਲਾਂਟ ਖਰੀਦ ਕੇ ਖਰੀਦ ਕੇ ਝੋਲੀ ਪਾਇਆ ਗਿਆ, ਪਰ ਉੱਥੇ ਵਿਰੋਧੀ ਪਾਰਟੀ ਦੀ ਇੱਕ ਪੋਸਟ ਪਤਾ ਕੀ ਸਾਹਮਣੇ ਆਈ, ਪੱਚੀ ਪੱਚੀ ਪੰਜਾਹ ਤੇ ਸਾਡੇ ਹਲਕੇ ਦਾ ਐਮਐਲਏ ਫੋਟੋ 'ਚ ਲੱਭ ਕੇ ਵਿਖਾ ਜਦੋਂ ਉਦਘਾਟਨ ਹੁੰਦਾ, ਕੀ ਇਸ ਤੇ?
ਉਹ ਮੈਂ ਵਿਰੋਧੀਆਂ ਨੂੰ ਕਹਿਣਾ ਚਾਹੁੰਦਾ, ਮੇਰੇ ਕੋਲ ਅਜੇ ਹੈਲੀਕਾਪਟਰ ਨਹੀਂ ਹੈਗਾ ਤੇ ਇਸ ਕਰਕੇ ਹੋ ਜਾਂਦਾ, ਕਿਉਂਕਿ ਉੱਥੇ ਪਹੁੰਚਦਿਆਂ ਮੈਂ ਥੋੜ੍ਹਾ ਲੇਟ ਹੋ ਗਿਆ ਤੇ ਬਾਕੀ ਫਿਰ ਵੀ ਮੈਂ ਉੱਥੇ ਪਹੁੰਚਿਆ, ਤੇ ਫਿਰ ਤੇ ਮੇਰੀ ਰੈਲੀ 'ਚ ਵੀ ਨਹੀਂ ਲੱਭਣੀ, ਕਿਉਂਕਿ ਰੈਲੀ 'ਚ ਵੀ ਮੈਂ ਉਹ ਉੱਧਰੋਂ ਤੁਹਾਨੂੰ ਪਤਾ ਬਾਈ ਏਅਰ ਆ ਗਏ ਤੇ ਮੈਂ ਥੋੜ੍ਹਾ ਆਉਂਦਿਆਂ ਰਸਤੇ ਟਾਈਮ ਲੱਗ ਗਿਆ, ਜਾਮ ਲੱਗ ਗਿਆ, ਤੇ ਰੈਲੀ 'ਚ ਵੀ ਲਾਸਟ ਪਹੁੰਚਿਆ ਵਾਂ।
ਜੀ, ਜੀ ਹਾਂਜੀ ਹਾਂਜੀ
ਬਾਕੀ ਉਹ ਤੁਹਾਡੇ ਵਾਂਗੂ ਨਹੀਂ ਹੈਗਾ, ਉਹਨਾਂ ਨੂੰ ਕਹੋਗੇ ਹਰ ਗੱਲ ਦੀ ਫੋਟੋ ਅਸੀਂ ਉਹ ਕਰਨੀ ਹੁੰਦੀ ਆ ਕਿ ਜੇ ਕਿਸੇ ਦੇ ਅਫਸੋਸ 'ਤੇ ਗਏ ਤੇ ਤਾਂ ਵੀ ਫੋਟੋ ਵੱਡੀ ਕਰਕੇ ਸਵੇਰੇ ਅਖਬਾਰ 'ਚ ਲਵਾ ਦੇਣੀ, ਫਲਾਨੇ ਦੇ ਅਫਸੋਸ ਕੀਤਾ।
ਜੀ
ਜੇ ਕਿਸੇ ਵਿਆਹ 'ਤੇ ਗਏ ਉੱਥੇ ਫੋਟੋ ਕਲਚਰ ਮੇਰੇ 'ਚ ਉਹ ਹੈ ਨਹੀਂ। ਤੇ ਤੁਹਾਨੂੰ ਪਤਾ ਮੈਂ ਤਾਂ ਇੰਨਾ ਜ਼ਿਆਦਾ, ਤੁਸੀਂ ਆ ਜਾਂਦੇ ਮੀਡੀਆ ਵਾਲੇ ਵੀਰ ਤੇ ਤੁਸੀਂ ਗੱਲ ਕਰ ਲੈਂਦੇ ਤੇ ਮੈਂ ਕਰ ਰੱਖ ਲੈਂਦਾ ਅੱਗੇ ਗੱਲ। ਤੇ ਦੂਜ ਇਹ ਆ ਕਿ ਅਸੀਂ ਕੰਮ 'ਚ ਵਿਸ਼ਵਾਸ ਰੱਖਦੇ ਹਾਂ। ਅਸੀਂ ਥਰਮਲ ਪਲਾਂਟ ਤਾਂ ਲੈ ਕੇ ਦੇ ਦਿੱਤਾ ਨਾ, ਠੀਕ ਹੈ, ਫੋਟੋ ਲੱਗ ਗਈ, ਲੋਕਾਂ ਦੇ ਦਿਲਾਂ 'ਚ ਲੱਗ ਗਈ ਕਿ ਕਿਹੜੇ ਐਮ ਐਲ ਏ ਦੇ ਹੁੰਦਿਆਂ ਤੇ ਕਿਹੜੇ ਮੁੱਖ ਮੰਤਰੀ ਨੇ ਇਹ ਜਿਹੜਾ ਥਰਮਲ ਪਲਾਂਟ ਸਰਕਾਰੀ ਜਿਹੜਾ ਉਹਨੂੰ ਪ੍ਰਾਈਵੇਟ ਕੀਤਾ।
ਜੀ, ਜੀ।
ਸਾਡੀਆਂ ਫੋਟੋਆਂ ਲੋਕਾਂ ਦੇ ਦਿਲਾਂ 'ਚ ਆ ਤੇ ਸਾਨੂੰ ਐਵੇਂ ਇੱਧਰ ਉੱਧਰ ਫੋਟੋਆਂ ਦਾ ਕੋਈ ਉਹ ਨਹੀਂ ਹੈਗਾ।
ਦੋ ਜ਼ਿੰਮੇਵਾਰੀਆਂ ਹੋ ਗਈਆਂ ਹੁਣ ਤਾਂ, ਯੂਥ ਦੀ ਪ੍ਰਧਾਨਗੀ ਵੀ ਪੰਜਾਬ ਦੀ ਮਿਲ ਗਈ, ਹਲਕੇ 'ਚ ਘੱਟ ਵਿਚਰਿਆ ਜਾ ਰਿਹਾ ਵਾ, ਕਿਵੇਂ ਆ ਇਹ, ਇਸ ਤੇ ਕੀ ਕਹੋਗੇ? ਉਹ ਲੋਕਾਂ ਨੇ ਕਹਿਣਾ ਸਾਡਾ ਐਮਐਲਏ ਤਾਂ ਹੁਣ ਪੰਜਾਬ ਦਾ ਉਹਦਾ ਲੱਗਦਾ ਉਧਰ ਧਿਆਨ ਹੈ, ਸਾਡੇ ਹਲਕੇ 'ਚ ਘੱਟ ਹੈ, ਕਿਵੇਂ ਲੱਗਦਾ ਧਿਆਨ ਇੱਧਰ ਵੀ ਪੂਰਾ ਦੇ ਰਹੇ ਹੋ ਕਿਵੇਂ?
ਜਦੋਂ ਇੱਕ ਪੰਜਾਬ ਦੀ ਜ਼ਿੰਮੇਵਾਰੀ ਮਿਲਦੀ, ਉਹ ਇੱਕ ਵਿਅਕਤੀ ਨੂੰ ਨਹੀਂ ਮਿਲਦੀ, ਇਹ ਸਮੁੱਚੇ ਹਲਕੇ ਨੂੰ ਮਿਲੀ ਹੈ।
ਜੀ।
ਜੇ ਅਸੀਂ ਚੰਗਾ ਕੰਮ ਕੀਤਾ ਹੈ, ਪਾਰਟੀ ਨੇ ਵੇਖਿਆ ਹੈ, ਤੇ ਤਾਂ ਹੀ ਪਾਰਟੀ ਨੇ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਹੈ। ਮੇਰੀ ਜ਼ਿੰਮੇਵਾਰੀ ਇਕੱਲੇ ਨਹੀਂ, ਪੰਜਾਬ ਦੇ ਵਿੱਚ ਨੌਜਵਾਨਾਂ ਦੀ ਜਿਹੜੀ ਕਮਾਂਡ ਮਿਲੀ ਹੈ ਉਹ ਸਾਰੇ ਹਲਕੇ ਨੂੰ ਇੱਕ ਹਿਸਾਬ ਦੀ ਮਿਲੀ ਹੈ।
ਜੀ ਜੀ।
ਸੋ ਇੱਥੇ ਵੀ ਆਪਣਾ ਪ੍ਰੋਪਰ ਟਾਈਮ ਦਊਂਗਾ, ਚੰਡੀਗੜ੍ਹ ਜਾਣਾ ਜਾਣਾ ਉੱਥੇ ਵੀ ਦਊਂਗਾ, ਤੇ ਜਿਹੜਾ ਪੰਜਾਬ ਦੇ ਨੌਜਵਾਨਾਂ ਦੀ ਜ਼ਿੰਮੇਵਾਰੀ ਮਿਲੀ ਹੈ ਉੱਥੇ ਵੀ ਜਾਊਂਗਾ।
ਅੱਛਾ ਜੀ। ਕਿਸ ਤਰੀਕੇ ਦਾ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ, ਕਿਸ ਤਰੀਕੇ ਦਾ ਲੋਕਾਂ ਵੱਲੋਂ ਜਿਹੜਾ ਦੋ ਸਾਲ ਬਾਅਦ ਜਿਹੜਾ ਕੋਈ ਸਵਾਲ ਵੀ ਪੁੱਛੇ ਜਾ ਰਹੇ ਨੇ ਕੰਮਾਂ ਨੂੰ ਲੈ ਕੇ, ਕਿਵੇਂ ਹੈ ਪਿੰਡਾਂ ਦੇ ਵਿੱਚ ਜਾ ਰਹੇ ਜੇ?
ਆ ਨਹੀਂ, ਲੋਕਾਂ ਲਈ ਕਿਉਂਕਿ ਲੋਕ ਮੇਰੇ ਕੋਲ ਆਉਂਦੇ ਰਹਿੰਦੇ, ਦਫ਼ਤਰ ਆਉਂਦੇ ਜਾਂਦੇ ਰਹਿੰਦੇ, ਇਸ ਕਰਕੇ ਕੋਈ ਬਾਹਲੇ ਸਵਾਲ ਹੈ ਨਹੀਂ।
ਹਾਂਜੀ
ਸਵਾਲ ਉਹ ਪਹਿਲੇ ਕਰ ਕੁਰ ਚੁੱਕੇ ਆ ਸਾਲ ਡੇਢ ਸਾਲ 'ਚ ਹੀ ਜਿੰਨੇ ਵੀ ਆ।
ਜੀ ਜੀ
ਕੰਮ ਲਿਖਾ ਦਿੰਦੇ ਨੇ, ਵਾਰ-ਵਾਰ ਲਿਖਾ ਦਿੰਦੇ ਨੇ। ਉਹਨਾਂ ਨੂੰ ਦੱਸਿਆ ਕਿ ਕੰਮ ਤੇ ਪੈਸੇ ਨਾ ਹੋਣੇ ਨੇ, ਜਿੰਨੇ ਆਈ ਜਾਂਦੇ ਕਰੀ ਜਾਓ, ਬਾਕੀ ਤੁਸੀਂ ਮੈਨੂੰ ਇੱਕ ਵਾਰੀ ਲਿਖਾਏ ਨੇ ਸਾਰੇ, ਮੇਰੇ ਕੋਲ ਨੋਟ ਆ, ਜਿਵੇਂ ਜਿਵੇਂ ਪੈਸੇ ਆਈ ਜਾਣਗੇ ਆਪਾਂ ਕੰਮ ਜਿਹੜੇ ਆ ਉਹ ਹਲਕੇ ਦੇ ਕਰੀ ਜਾਵਾਂਗੇ।
ਜੀ
ਤੇ ਬਾਕੀ ਸਵਾਲ ਆਈ ਆ ਕਣਕ ਦਾ ਵੀ ਸਾਡੀ ਕਣਕ ਨਹੀਂ ਆਈ ਜੀ, ਕੱਟੇ ਗਏ। ਉਹ ਪਿੱਛੇ ਜਿਹੜੇ ਕਾਰਡ ਕੱਟੇ ਗਏ ਸੀ, ਦਸ ਲੱਖ ਮਾਨ ਸਾਹਿਬ ਨੇ ਕਹਿਤਾ ਸੀ ਵੀ ਉਹ ਤੁਸੀਂ ਕਰ ਦਿਓ, ਆਪਣਾ ਬਣਾ ਦਿਓ, ਤੇ ਉਹ ਦੁਬਾਰਾ ਸਾਰੇ ਜਿਹੜੇ ਆ ਉਹ ਬਣ ਗਏ ਆ। ਤੇ ਜਿਹੜੇ ਪਿਛਲੀ ਸਰਕਾਰ ਵੇਲੇ ਕਾਂਗਰਸ ਵੇਲੇ ਕੱਟੇ ਗਏ ਸੀ, ਉਹ ਹੁਣ ਨਵੀਂ ਸਾਈਟ ਖੁਦ ਜਦੋਂ ਖੁੱਲ੍ਹਦੀ ਕਿਤੇ ਤੇ ਉਦੋਂ ਆਪਾਂ ਕਰਦੇ ਆ।
ਅੱਜ ਹਲਕੇ ਦੇ ਪਿੰਡਾਂ ਦੇ ਵਿੱਚ ਪੈਸੇ ਵੰਡੇ ਜਾ ਰਹੇ ਨੇ, ਇਹ ਇਲੈਕਸ਼ਨ ਤੋਂ ਬਾਅਦ ਵੀ, ਲੋਕ ਸਭਾ ਤੋਂ ਬਾਅਦ ਵੀ ਕੰਮ ਜਾਰੀ ਰਹੇਗਾ ਜਾਂ ਫਿਰ ਸਿੱਧਾ ਵੀ ਸਤਾਈ 'ਚ ਵੋਟਾਂ ਲੈਣੀਆਂ ਉਦੋਂ?
ਨਹੀਂ ਨਹੀਂ, ਇਹ ਤੋਂ ਬਾਅਦ ਜ਼ਿਆਦਾ ਦੇਵਾਂਗੇ ਸਗੋਂ ਆਪਾਂ।
ਅੱਛਾ ਜੀ।
ਨਹੀਂ ਤਾਂ ਅਸੀਂ ਪਿੱਛੇ ਵੀ ਨਹੀਂ ਰੋਕੇ।
ਜੀ।
ਇਹ ਤਾਂ ਪਿੱਛੇ ਇਹ ਵੀ ਪੈਸੇ ਸਿੱਧੇ ਖਾਤਿਆਂ 'ਚ ਤੁਰੇ ਜਾਂਦੇ ਸੀ ਪੰਚਾਇਤਾਂ ਦੇ।
ਜੀ
ਇਹ ਤਾਂ ਹੁਣ ਲੋਕਾਂ ਨੂੰ ਜਾ ਕੇ ਦੱਸਿਆ ਹੀ ਆ ਬਸ ਵੀ ਇੰਨੇ ਪੈਸੇ ਤੁਹਾਡੇ ਪਏ ਜੇ ਭਾਈ ਵਰਤ ਲਓ, ਠੀਕ ਹੈ।
ਜੀ।
ਉਹਨੂੰ ਤੁਸੀਂ ਹੁਣ ਵੰਡਣੇ ਕਹਿ ਲਓ, ਦੱਸਣੇ ਕਹਿ ਲਓ, ਜਿੱਦਾਂ ਮਰਜ਼ੀ। ਅਸੀਂ ਪਹਿਲਾਂ ਬੜੇ ਪੈਸੇ ਦਿੱਤੇ ਨੇ ਡੇਢ ਸਾਲ 'ਚ, ਜਿੰਨੇ ਵੀ ਪੈਸੇ ਹੈਗੇ ਨੇ ਪੰਚਾਇਤਾਂ ਨੂੰ ਦਿੱਤੇ ਨੇ।
ਜੀ
ਸੋ ਉਹਦੀ ਵੀ ਅਸੀਂ ਜਾਣਕਾਰੀ ਹੁਣ ਜਦੋਂ ਆਪਾਂ ਇਲੈਕਸ਼ਨ 'ਚ ਜਾਵਾਂਗੇ ਨਾ, ਜਦੋਂ ਹੁਣ ਕੋਡ ਆਫ ਕੰਡਕਟ ਲੱਗ ਜਾਊਗਾ, ਚੋਣਾਂ 'ਚ ਜਾਵਾਂਗੇ, ਉਦੋਂ ਇਕੱਲੇ ਇਕੱਲੇ ਪਿੰਡ ਨੂੰ ਦੱਸਾਂਗੇ ਕਿ ਭਾਈ ਤੇਰੇ ਪਿੰਡ ਬਿਜਲੀ ਦੇ ਕਿੰਨੇ ਕੰਮ ਹੋਏ ਤੁਹਾਡੇ, ਤੁਹਾਡੇ ਪਿੰਡ ਬਿਜਲੀ ਦੇ ਕੰਮਾਂ 'ਤੇ ਟੋਟਲ ਕਿੰਨੇ ਖਰਚਾ ਆਇਆ, ਸਕੂਲਾਂ ਨੂੰ ਕਿੰਨੀ ਗ੍ਰਾਂਟ ਦਿੱਤੀ ਗਈ ਆ, ਤੁਹਾਡੇ ਲਈ ਅਸੀਂ ਜਿਹੜਾ ਵਾ ਉਹ ਪੰਚਾਇਤ ਫੰਡ, ਪੰਚਾਇਤ ਨੂੰ ਕਿੰਨਾ ਪੈਸਾ ਗਿਆ ਵਾ, ਸੰਮਤੀ ਕਿੰਨੀ ਆਈ ਆ, ਜ਼ਿਲ੍ਹਾ ਪਰਿਸ਼ਦ ਕਿੰਨੀ ਆਈ ਆ।
ਜੀ ਜੀ
ਸੋ ਕੋਈ ਖੇਤੀਬਾੜੀ ਵਿਭਾਗ ਨੇ ਜੋ ਕੰਮ ਕੀਤਾ ਉਹ ਕੀ ਕੀਤਾ, ਜੇਕਰ ਕੋਈ ਐਨੀਮਲ ਵਾਲਿਆਂ ਨੇ, ਪਸ਼ੂ ਵਿਭਾਗ ਜਿਹੜਾ ਇਹਨਾਂ ਦਾ ਡਿਪਾਰਟਮੈਂਟ ਹੈ ਉਹਨੇ ਕੀ ਕੰਮ ਕੀਤਾ, ਠੀਕ ਹੈ, ਫਿਸ਼ਰੀ ਵਾਲਿਆਂ ਨੇ ਕੀ ਕੰਮ ਕੀਤਾ, ਉਹ ਸਾਰਾ ਇਕੱਲੇ ਇਕੱਲੇ ਡਿਪਾਰਟਮੈਂਟ ਨੇ ਕੀ ਕੰਮ ਕੀਤਾ, ਹੈਲਥ 'ਤੇ ਅਸੀਂ ਤੁਹਾਡੇ ਪਿੰਡ ਕੀ ਕੰਮ ਕੀਤਾ, ਜਿਹੜੇ ਜਿਹੜੇ ਪਿੰਡ ਜੋ ਵੀ ਕੀਤਾ ਹੋਊਗਾ ਉਹ ਜ਼ਰੂਰ ਦੱਸਾਂਗੇ।
ਜੀ।
ਅਤੇ ਜਿਹੜੇ ਪਿੰਡ ਅਸੀਂ ਅਜੇ ਨਹੀਂ ਕਰ ਸਕੇ ਜਾਂ ਕੋਈ ਸਾਰੀਆਂ ਚੀਜ਼ਾਂ ਪੂਰਨ ਤੌਰ 'ਤੇ ਉੱਥੇ ਅਸੀਂ ਅਗਲੇ ਆਉਣ ਵਾਲੇ ਸਮੇਂ 'ਚ ਕਰਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਕੀਤਾ ਜਾਵੇਗਾ। ਪਿੰਡਾਂ ਦੇ ਦੌਰੇ ਵੀ ਹੋ ਰਹੇ ਨੇ, ਦੋ ਹਜ਼ਾਰ ਚੌਵੀ ਦੀ ਤਿਆਰੀ ਵੀ ਜਿਹੜੀ ਹੈ ਉਹ ਚੱਲ ਰਹੀ ਹੈ, ਪੈਸੇ ਵੀ ਵੰਡੇ ਜਾ ਰਹੇ ਨੇ। ਲਾਲਪੁਰਾ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ ਕਿ ਹੁਣ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਵੀ ਕੱਢਤੀ, ਵੀ ਦੋ ਸਾਲਾਂ ਦੇ ਵਿੱਚ ਹੀ ਪੰਜਾਬ ਦੇ ਨਾਲ ਅਜਿਹਾ ਕੀ ਹੋ ਗਿਆ ਕਿ ਜਿਹੜਾ ਆਮ ਆਦਮੀ ਪਾਰਟੀ ਤੋਂ ਪੰਜਾਬ ਬਚਾਉਣਾ ਪੈ ਰਿਹਾ? ਇਹ ਇਹ ਕੀ ਕੀ ਉਹਨਾਂ ਦੀ ਯਾਤਰਾ ਦੀ?
ਉਹ ਨਹੀਂ, ਉਹ ਆਮ ਆਦਮੀ ਪਾਰਟੀ ਤੋਂ ਨਹੀਂ ਆਂਦੇ, ਉਹ ਆਂਦੇ ਸਾਡੇ ਤੋਂ ਬਚਾਓ ਫੇਰ ਵੀ ਅਸੀਂ ਫੇਰ ਆਉਣ ਨੂੰ ਫਿਰਦੇ ਹਾਂ, ਬਚਾਓ ਨਹੀਂ ਬਚੋ ਕਹਿੰਦੇ ਆ ਉਹ।
ਹਾਂਜੀ ਜੀ।
ਉਹ ਲੋਕਾਂ ਨੂੰ ਪਤਾ ਹੈ।
ਅੱਛਾ ਜੀ।
ਦੱਸੋ ਭਲਿਓ ਮਾਨਸੋ ਵੀ ਉੱਨੀ ਸੌ ਛਿਆਹਠ ਤੋਂ ਜਿਉਂ ਪੰਜਾਬੀ ਸੂਬਾ ਬਣਿਆ ਤੇ ਰਹੇ ਤੇ ਤੁਸੀਂ ਜੇ ਜਾਂ ਤੁਸੀਂ ਜਾਂ ਕਾਂਗਰਸ, ਤੇ ਹੁਣ ਪੰਜਾਬ ਬਚਾਉਣਾ ਕਿਹਦੇ ਤੋਂ ਆ?
ਜੀ ਜੀ। ਹਾਂਜੀ
ਸਾਨੂੰ ਤਾਂ ਦੋ ਸਾਲ ਹੋਏ ਨੇ, ਅਸੀਂ ਆਉਂਦੇ ਹਾਂ ਛੇ ਸੌ ਯੂਨਿਟ ਬਿਜਲੀ ਲੋਕਾਂ ਦੀ ਮਾਫ ਕੀਤੀ, ਕੀ ਨਹੀਂ ਹੋਣੀ ਚਾਹੀਦੀ?
ਹਾਂਜੀ
ਹੋਣੀ ਚਾਹੀਦੀ ਸੀ ਨਾ, ਇਹ ਤਾਂ ਲੋਕਾਂ ਦੇ ਹੱਕ ਦਾ ਫੈਸਲਾ ਹੈ, ਫਿਰ ਸਾਡੇ ਤੋਂ ਪੰਜਾਬ ਬਚਾਉਣ ਦੀ ਕੀ ਲੋੜ ਹੈ?
ਜੀ
ਅਸੀਂ ਆਉਂਦਿਆਂ ਹੁਣ ਚਾਲੀ ਹਜ਼ਾਰ ਨੌਕਰੀਆਂ ਬਿਨਾਂ ਪੈਸੇ ਤੋਂ, ਜਿਹੜੀਆਂ ਬਿਨਾਂ ਸਿਫਾਰਿਸ਼ ਤੋਂ ਸਰਦਾਰ ਭਗਵੰਤ ਸਿੰਘ ਮਾਨ ਨੇ ਦਿੱਤੀਆਂ ਨੇ, ਠੀਕ ਹੈ।
ਹਾਂਜੀ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਆਉਣ 'ਤੇ ਮੁਹੱਲਾ ਕਲੀਨਿਕ ਬਣਨੇ ਸ਼ੁਰੂ ਹੋਏ, ਹਸਪਤਾਲਾਂ ਦੀ ਦਿੱਖ ਅਤੇ ਅੰਦਰਾ ਅਸੀਂ ਜਿਹੜਾ ਸਿਸਟਮ ਆ ਉਹਨੂੰ ਸਹੀ ਕੀਤਾ, ਅਤੇ ਸਕੂਲ ਜਿਹੜੇ ਉਹ ਚੰਗੇ ਬਣਾਉਣੇ ਸ਼ੁਰੂ ਕੀਤੇ ਆ, ਪਿੰਡਾਂ ਦੀਆਂ ਗ੍ਰਾਂਟਾਂ ਜਿਹੜੀਆਂ ਲੋਕਾਂ 'ਚ ਜਾ ਕੇ ਦੇਣੀਆਂ ਸ਼ੁਰੂ ਕੀਤੀਆਂ ਨੇ।
ਹਾਂਜੀ
ਹੋਰ ਕੀ ਕਰਨਾ ਚਾਹੀਦਾ? ਇਹੀ ਤਾਂ ਬਦਲਾਅ ਆ। ਅਤੇ ਤੁਸੀਂ ਵੇਖੋ ਅਸੀਂ ਤੀਰਥ ਯਾਤਰਾ ਮੁੱਖ ਮੰਤਰੀ ਸਾਹਿਬ ਨੇ ਸ਼ੁਰੂ ਕੀਤੀ ਆ, ਅਤੇ ਕੰਮ ਤਾਂ ਅਸੀਂ ਸਾਰੇ ਸਹੀ ਕਰ ਰਹੇ ਹਾਂ। ਹੁਣ ਪਤਾ ਨਹੀਂ ਇਹਨਾਂ ਨੂੰ ਕੀ ਡਰ ਪਿਆ ਵਾ, ਮਤਲਬ ਅਸਲ ਦੇ ਵਿੱਚ ਇਹ ਆਪਣੀ ਕੁਰਸੀ ਬਚਾਉਣਾ ਚਾਹੁੰਦੇ ਸੀ, ਉਹ ਲੋਕਾਂ ਨੇ ਗਵਾ ਦਿੱਤੀ ਆ ਅਤੇ ਹੁਣ ਭਾਲਦੇ ਫਿਰਦੇ ਆ।
ਜੀ। ਲਾਲਪੁਰਾ ਸਾਹਿਬ, ਜ਼ਰੂਰ ਪੁੱਛਣਾ ਚਾਹਾਂਗਾ ਕਿ ਹੁਣ ਪੰਜਾਬ ਬਚਾਓ ਯਾਤਰਾ ਦੀ ਗੱਲ ਹੋ ਗਈ, ਜੇਕਰ ਐਮਪੀਸ਼ਿਪ ਦੀ ਟਿਕਟ ਵੀ ਖਡੂਰ ਸਾਹਿਬ ਦੇ ਵਿੱਚ ਮਨਜਿੰਦਰ ਸਿੰਘ ਲਾਲਪੁਰਾ ਜੀ ਨੂੰ ਮਿਲਦੀ ਹੈ ਜਾਂ ਪਾਰਟੀ ਕੋਈ ਦਾਅ ਖੇਡਦੀ ਹੈ ਤਾਂ ਕਿਵੇਂ ਦਾ ਰਿਸਪੌਂਸ ਹੋਏਗਾ ਕਿ ਜਾਂ ਹੱਥ ਜੋੜ ਦਿੱਤੇ ਜਾਣਗੇ, ਮੈਨੂੰ ਮੇਰੇ ਹਲਕੇ 'ਚ ਰਹਿਣ ਦਿਓ?
ਆ ਦੇਖੋ, ਇਹ ਪਾਰਟੀ ਦਾ ਫੈਸਲਾ ਹੈ।
ਜੀ।
ਕਿਸੇ ਵੀ ਜੋ ਪਾਰਟੀ ਵੱਡੀ ਹੁੰਦੀ ਹੈ, ਪਾਰਟੀ ਦੇ ਸੀਨੀਅਰ ਵੱਡੇ ਹੁੰਦੇ ਆ, ਜੋ ਉਹਨਾਂ ਦੇ ਫੈਸਲੇ ਹੁੰਦੇ ਆ ਉਹ ਸਿਰ ਮੱਥੇ ਹੁੰਦੇ।
ਜੀ।
ਆਪਾਂ ਨੂੰ ਐਮਐਲਏ ਟਿਕਟ ਦਿੱਤੀ, ਆਪਾਂ ਲੜੀ। ਪਿਛਲੀ ਵਾਰੀ ਆਪਾਂ ਨੂੰ ਐਮਪੀ ਦੀ ਟਿਕਟ ਦਿੱਤੀ ਸੀ, ਆਪਾਂ ਉਹ ਵੀ ਲੜੀ।
ਜੀ।
ਠੀਕ, ਪਾਰਟੀ ਨੂੰ ਕਦੇ ਜਵਾਬ ਨਹੀਂ ਦਿੱਤੇ ਜਾਂਦੇ।
ਜੀ।
ਸੋ ਉਹ ਉਹ ਸੋਚ ਸਮਝ ਕੇ ਜਿਹੜੇ ਬੰਦੇ ਦੀ ਡਿਊਟੀ ਲਾਉਂਦੇ ਨੇ ਤੇ ਉਹਨਾਂ ਦਾ ਉਹ ਹੈ। ਬਾਕੀ ਮੈਂ ਆਪਣੇ ਹਲਕੇ 'ਚ ਹੁਣ ਵਧੀਆ ਕੰਮ ਕਰਨ ਡਿਆ ਤੇ ਇੱਥੇ ਕੰਮ ਕਰਕੇ ਖੁਸ਼ ਹਾਂ।
ਜੀ। ਜੀ,
ਬਾਕੀ ਜੋ ਲੀਡਰਸ਼ਿਪ ਦੇ ਫੈਸਲੇ ਹੁੰਦੇ ਨੇ।
ਹਾਂਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ।
ਓਕੇ।
ਸੋ ਇਹ ਸਨ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਹਲਕਾ ਖਡੂਰ ਸਾਹਿਬ ਤੋਂ, ਜਿਨ੍ਹਾਂ ਦੇ ਨਾਲ ਅਸੀਂ ਬਣੇ ਸੀ। ਪਿੰਡਾਂ ਦਾ ਦੌਰਾ ਜਿਹੜਾ ਹੋ ਰਿਹਾ ਹੈ, ਗੱਡੀਆਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸਾਡੀ ਟੀਮ ਨੇ ਉਹਨਾਂ ਰਸਤੇ ਵਿੱਚ ਹੀ ਜਿਹੜਾ ਹੈ ਰੋਕ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਬੜੇ ਵਧੀਆ ਸਵਾਲਾਂ ਦੇ ਜਵਾਬ ਜਿਹੜੇ ਨੇ ਦਿੱਤੇ ਨੇ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਬਾਬਾ ਗੁਰਦਿਆਲ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, punjab aab tak, ਤਰਨਤਾਰਨ।